ਅਡਾਨੀਆਂ ਨਾਲ ਰਲੀ ਹੋਈ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਅਡਾਨੀਆਂ ਨਾਲ ਰਲੀ ਹੋਈ ਸਰਕਾਰ ਮੁਰਦਾਬਾਦ, ਘਪਲੇਬਾਜ਼ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਘਪਲੇਬਾਜ਼ ਸਰਕਾਰ ਮੁਰਦਾਬਾਦ, ਘਪਲੇਬਾਜ਼ ਮੋਦੀ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ।
ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਮੋਦੀ ਸਰਕਾਰ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ, ਮੋਦੀ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ। ਉੱਪਰ ਰੱਖੋ ਹੱਥ। ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ।
ਚੇਅਰਪਰਸਨ ਬਲਾਕ ਸੰਮਤੀ।
ਮੈਮ, ਕੀ ਮਾਮਲਾ ਕੀ ਹੈ, ਅੱਜ ਇਹ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਹੈਡ Hiddenburg ਦੀ ਜਿਹੜੀ ਰਿਪੋਰਟ ਸੀ ਦੋ ਹਜ਼ਾਰ ਤੇਈ ਦੇ ਵਿੱਚ ਆਈ ਸੀ ਤੇ ਉਹਦੇ ਵਿੱਚ ਅਡਾਨੀਆਂ ਵੱਲੋਂ ਜਿਹੜਾ ਘੁਟਾਲਾ ਕੀਤਾ ਗਿਆ ਸੀ, ਉਹ ਸ਼ੋਅ ਹੋਇਆ ਸੀ। ਉਹਨਾਂ ਦਾ ਜਿਹੜਾ ਮਾਰਕੀਟ ਸ਼ੇਅਰ ਸੀ, ਉਹ ਨੀਚੇ ਆ ਗਿਆ। ਉਹਦੇ ਮਾਰਕੀਟ ਸ਼ੇਅਰ ਦੇ ਵਿੱਚ ਜਿਹੜੇ ਆਮ ਜਨਤਾ ਦੇ ਪੈਸੇ ਲੱਗੇ ਸੀ, ਜਿਹੜੇ ਮੋਦੀ ਸਰਕਾਰ ਦਾ ਉਹਦੇ ਵਿੱਚ ਰੋਲ ਰਿਹਾ ਹੈਗਾ ਸਰਕਾਰ ਦਾ ਪੈਸੇ ਦੇ ਵਿੱਚ, ਉਹਨਾਂ ਦਾ ਪਾਈ ਪਾਈ ਦਾ ਪੈਸਾ ਚੁਕਾਉਣਾ ਚਾਹੀਦਾ ਮੋਦੀ ਸਰਕਾਰ ਨੂੰ। ਉਹਨਾਂ ਤੇ ਸੀਬੀਆਈ, ਈਡੀ ਦੀ ਜਾਂਚ ਕਰਨੀ ਚਾਹੀਦੀ।
ਸਰਕਾਰ ਵੱਲੋਂ ਜੋ ਘਪਲਾ ਕਰਿਆ ਗਿਆ ਸੀਗਾ ਅਡਾਨੀਆਂ ਨਾਲ ਰਲ ਕੇ, ਉਹਦੇ ਵਿਰੋਧ ਵਿੱਚ ਅੱਜ ਸਾਰੇ ਇੰਡੀਆ ਵਿੱਚ ਧਰਨੇ ਲੱਗ ਰਹੇ ਨੇ ਤੇ ਅਸੀਂ ਉਹ ਅਸੀਂ ਵੀ ਧੂਰੀ ਦੇ ਵਿੱਚ ਅੱਜ ਵੱਡਾ ਧਰਨਾ ਲਾ ਰਹੇ ਹਾਂ। ਸਾਨੂੰ ਵੀ ਇਹ ਹੈ ਵੀ ਜਿਹੜਾ ਉਹਨਾਂ ਨੇ ਘਪਲਾ ਕਰਿਆ, ਉਹ ਲੋਕਾਂ ਦੇ ਰੁਪਈਏ ਮਿਲਣੇ ਚਾਹੀਦੇ ਨੇ। ਜਿਹੜੀ ਉਹਨਾਂ ਨੇ ਸੇਬੀ ਦੀ ਚੇਅਰਮੈਨ ਲਾਈ ਸੀਗੀ, ਉਹ ਚੇਅਰਮੈਨ ਅਡਾਨੀਆਂ ਦੇ ਨਾਲ ਹਿੱਸੇਦਾਰ ਹੈ। ਉਹਦੇ ਕਰਕੇ ਉਹ ਉਹਦਾ ਤਾਂ ਰਿਪੋਰਟ ਮੰਨਣੀ ਨਹੀਂ ਚਾਹੀਦੀ। ਉਹਨਾਂ ਨੂੰ ਰ- ਕਮੇਟੀ ਗਠਨ ਕਰਕੇ, ਨਾਲੇ ਕਾਂਗਰਸ ਦੀ ਨਾਲੇ ਬੀਜੇਪੀ ਦੀ ਕਮੇਟੀ ਗਠਨ ਕਰਕੇ ਤਾਂ ਉਹਦਾ ਮੁੱਦਾ ਜਿਹੜਾ ਉਹ ਚੱਕਣਾ ਚਾਹੀਦਾ, ਉਹ ਤੇ ਫੈਸਲਾ ਕਰਨਾ ਚਾਹੀਦਾ, ਇਕੱਲਿਆਂ ਨੂੰ ਫੈਸਲਾ ਨਹੀਂ ਕਰਨਾ ਚਾਹੀਦਾ। ਇਹ ਤਾਂ ਜਿਵੇਂ ਮੰਨ ਲਓ ਵੀ ਇਹ ਬਿੱਲੀ ਦੁੱਧ ਦੀ ਰਾਖੀ ਬਿਠਾਤੀ, ਉਸੇ ਉਹ ਚੇਅਰਮੈਨ ਬਿੱਲ ਦੁੱਧ ਦੀ ਰਾਖੀ ਬਿਠਾਤੀ ਉਹਦੇ, ਜਿਵੇਂ ਉਹਦਾ ਘਪਲਾ ਕਰਕੇ ਹਜੇ ਵੀ ਇਹ ਮੁੱਛਾਂ ਮਰੋੜ ਕੇ ਕਲੀਨ ਚਿੱਟ ਦੇਗੀ ਸਾਨੂੰ ਵੀ ਇਹ ਇੰਡੀਆ ਸਰਕਾਰ ਆਪਣੇ ਅ, ਲੋਕਾਂ ਨੂੰ ਵੀ ਇਹ ਇਹ ਮੋਦੀ ਨੇ ਕੁਝ ਨਹੀਂ ਕਰਿਆ, ਕੋਈ ਘਪਲਾ ਨਹੀਂ ਕਰਿਆ, ਨਾ ਅਡਾਨੀਆਂ ਨੇ ਕੋਈ ਘਪਲਾ ਕਰਿਆ, ਵੀ ਸਾਰਾ ਸਹੀ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਕਾਂਗਰਸ ਸਰਕਾਰ ਹੈ, ਉਹ ਕਮੇਟੀ ਵਿੱਚ ਲੈਤੀ ਜਾਵੇ ਅਤੇ ਜਿਹੜਾ ਫੈਸਲਾ ਕਮੇਟੀ ਕਰੂਗੀ ਉਹ ਸਾਨੂੰ ਮਨਜ਼ੂਰ ਹੋਊਗਾ। ਜੇ ਉਹ ਮੰਨ ਲਓ ਜਾਂਚ ਦੇ ਵਿੱਚ ਉਹ ਦੋਸ਼ੀ ਆਉਂਦੇ ਨੇ, ਤਾਂ ਉਹ ਜਾਂਚ ਦੇ ਵਿੱਚ ਦੋਸ਼ੀ ਨੇ ਤਾਂ ਉਹਨਾਂ ਨੂੰ ਦੋ ਦੋ ਉਹ ਕਰ ਸਜ਼ਾ ਦਿੱਤੀ ਜਾਵੇ ਅਤੇ ਜਿਹੜਾ ਲੋਕਾਂ ਦਾ ਰੁਪਈਆ ਉਹ ਵਾਪਸ ਕਰਾਇਆ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।